ਇਸ ਵੇਲੇ ਦੀ ਵੱਡੀ ਖਬਰ ਗੁਜਰਾਤ ਤੋਂ ਆ ਰਹੀ ਹੈ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। 9 ਲੋਕਾਂ ਦੀ ਮੌਤ ਹੋ ਗਈ ਹੈ। ਗੁਜਰਾਤ ਦੇ ਵਿੱਚ ਇੱਕ ਪੁਲ ਟੁੱਟ ਗਿਆ ਅਤੇ ਜੋ ਗੱਡੀਆਂ ਸੀ ਉਹ ਪਾਣੀ ਦੇ ਵਿੱਚ ਡਿੱਗ ਗਈਆਂ, ਨਦੀ ਦੇ ਵਿੱਚ ਡਿੱਗ ਗਈਆਂ ਅਤੇ 9 ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਗੁਜਰਾਤ ਦੇ ਵਡੋਦਰਾ ਦੇ ਵਿੱਚ ਮਹੀਸਾਗਰ ਨਦੀ ਤੇ ਇਹ ਪੁਲ ਬਣਿਆ ਹੋਇਆ ਸੀ ਤੇ ਸਵੇਰ ਵੇਲੇ ਇਹ ਹਾਦਸਾ ਵਾਪਰ ਜਾਂਦਾ ਹੈ। ਹਾਦਸੇ ਦੇ ਵੇਲੇ ਬ੍ਰਿਜ ਤੋਂ ਯਾਨੀ ਕਿ ਪੁਲ ਤੋਂ ਗੱਡੀਆਂ ਲੰਘ ਰਹੀਆਂ ਸਨ ਤੇ ਅਚਾਨਕ ਪੁਲ ਟੁੱਟਣ ਦੇ ਨਾਲ ਦੋ ਟਰੱਕ, ਦੋ ਕਾਰ ਤੇ ਇੱਕ ਰਿਕਸ਼ਾ ਸਮੇਤ ਕੁੱਲ 5 ਗੱਡੀਆਂ ਜਿਹੜੀਆਂ ਨੇ ਉਹ ਨਦੀ ਦੇ ਵਿੱਚ ਡਿੱਗ ਪੈਂਦੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਟੈਂਕਰ ਇਸ ਟੁੱਟੇ ਹੋਏ ਪੁਲ ਦੇ ਕੰਢੇ ਅੱਗੇ ਖੜਿਆ ਹੈ, ਜਿਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਟੈਂਕਰ ਪਾਣੀ ਦੇ ਵਿੱਚ, ਨਦੀ ਦੇ ਵਿੱਚ ਨਾ ਡਿੱਗੇ। ਤਾਂ ਵੱਡਾ ਹਾਦਸਾ ਗੁਜਰਾਤ ਦੇ ਵਡੋਦਰਾ ਦੇ ਵਿੱਚ ਹੋਇਆ ਹੈ। ਪੁਲਿਸ ਦੇ ਵੱਲੋਂ 9 ਲੋਕਾਂ ਦੀ ਮੌਤ ਦੀ ਪੁਸ਼ਟੀ ਕਰ ਦਿੱਤੀ ਗਈ ਹੈ। 8 ਲੋਕਾਂ ਦਾ ਰੈਸਕਿਊ ਕਰ ਲਿਆ ਗਿਆ ਹੈ। ਫਾਇਰ ਬ੍ਰਿਗੇਡ ਦੀਆਂ 3 ਟੀਮਾਂ ਰੈਸਕਿਊ ਦੇ ਲਈ ਪਹੁੰਚੀਆਂ ਨੇ। ਦੱਸ ਦਈਏ ਕਿ 45 ਸਾਲ ਪੁਰਾਣਾ ਇਹ ਬ੍ਰਿਜ ਸੀ ਜੋ ਗੁਜਰਾਤ ਤੋਂ ਸੌਰਾਸ਼ਟਰ ਨੂੰ ਜੋੜਦਾ ਸੀ। ਪੁਲ ਟੁੱਟਣ ਤੋਂ ਬਾਅਦ ਬਰੂਚ, ਸੂਰਤ, ਨਵਸਾਰੀ, ਤਾਪੀ, ਵਲਸਾੜ ਤੇ ਦਕਸ਼ਣ ਗੁਜਰਾਤ ਦੇ ਸ਼ਹਿਰਾਂ ਦੇ ਵਿੱਚ ਸੌਰਾਸ਼ਟਰ ਪਹੁੰਚਣ ਦੇ ਵਿੱਚ ਹੁਣ ਜ਼ਿਆਦਾ ਸਮੇਂ ਲੱਗੇਗਾ, ਜ਼ਿਆਦਾ ਟਾਈਮ ਲੱਗੇਗਾ। ਤਾਂ ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਸਕਰੀਨ ਤੇ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਇਹ ਵਾਹਨ ਡਿੱਗੇ ਹੋਏ ਨੇ। ਟਰੱਕ ਨਜ਼ਰ ਆ ਰਿਹਾ, ਈ ਰਿਕਸ਼ਾ ਨਜ਼ਰ ਆ ਰਿਹਾ, ਗੱਡੀਆਂ ਨਜ਼ਰ ਆ ਰਹੀਆਂ ਨੇ ਤੇ ਇਸ ਗੱਡੀ ਦੇ ਵਿੱਚ ਕਈ ਲੋਕ ਸਵਾਰ ਸਨ। 9 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਕਈ ਲੋਕ ਜਿਹੜੇ ਨੇ ਉਹ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਰੈਸਕਿਊ ਲਗਾਤਾਰ ਕੀਤਾ ਜਾ ਰਿਹਾ ਹੈ। 8 ਲੋਕਾਂ ਨੂੰ ਬਚਾ ਲਿਆ ਗਿਆ, ਪਰ ਲਗਾਤਾਰ ਪ੍ਰਸ਼ਾਸਨ ਦੀਆਂ ਟੀਮਾਂ ਦੇ ਵੱਲੋਂ ਕਿਵੇਂ ਰੈਸਕਿਊ ਕੀਤਾ ਜਾ ਰਿਹਾ ਹੈ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਜੋ 9 ਲੋਕਾਂ ਦੀ ਮੌਤ ਹੋਈ ਹੈ ਉਸ ਦੇ ਵਿੱਚ ਇੱਕ ਬੱਚਾ ਦੱਸਿਆ ਜਾ ਰਿਹਾ, ਜਦਕਿ ਇੱਕ ਬੱਚੇ ਦੀ ਹਾਲੇ ਤੱਕ ਕੋਈ ਥਾਂ ਪਤਾ ਨਹੀਂ ਲੱਗ ਸਕਿਆ। ਜਦੋਂ ਹਾਦਸਾ ਹੋਇਆ, ਸਥਾਨਕ ਲੋਕ ਮੌਕੇ ਤੇ ਪਹੁੰਚੇ। ਲੋਕਾਂ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾਂਦਾ ਹੈ। ਆਲੇ ਦੁਆਲੇ ਦੇ ਲੋਕ ਜਿਹੜੇ ਨੇ ਉੱਥੇ ਮੌਕੇ ਤੇ ਪਹੁੰਚਦੇ ਨੇ। ਪਾਣੀ ਦੇ ਵਿੱਚ, ਜੋ ਨਦੀ ਦੇ ਵਿੱਚ ਗੱਡੀਆਂ ਰੁੜੀਆਂ ਹੋਈਆਂ ਸਨ, ਉਹਨਾਂ ਨੂੰ ਰੱਸੀ ਦੇ ਰਾਹੀਂ ਕੰਢਿਆਂ ਤੇ ਲਿਜਾਇਆ ਜਾ ਰਿਹਾ। ਪਰ ਜੋ ਲੋਕ ਇਹਨਾਂ ਗੱਡੀਆਂ ਦੇ ਵਿੱਚ ਸਨ, ਜੋ ਲੋਕ ਇਹਨਾਂ ਵਾਹਨਾਂ ਦੇ ਵਿੱਚ ਸਨ, ਉਹ ਭਾਵੇਂ ਟਰੱਕ ਹੋਵੇ, ਈ ਰਿਕਸ਼ਾ ਹੋਵੇ, ਗੱਡੀਆਂ ਹੋਣ, ਉਹਨਾਂ ਲੋਕਾਂ ਦੇ ਵਿੱਚੋਂ 9 ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਗੁਜਰਾਤ ਦੇ ਵਿੱਚ ਅੱਜ ਸਵੇਰ ਵੇਲੇ ਇਹ ਹਾਦਸਾ ਵਾਪਰ ਜਾਂਦਾ ਹੈ। ਜੋ ਜ਼ਖਮੀ ਹੋਏ ਨੇ ਉਹਨਾਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ, ਜਿੱਥੇ ਲਗਾਤਾਰ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ ਆਖਰ ਇਹ ਪੁਲ ਟੁੱਟਿਆ ਕਿਵੇਂ? 45 ਸਾਲ ਪੁਰਾਣੇ ਇਸ ਪੁਲ ਦੀ ਮੁਰੰਮਤ ਦੇ ਲਈ ਜੋ ਲੋਕ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਨੂੰ ਕਈ ਵਾਰ ਜਾਣਕਾਰੀ ਦਿੱਤੀ ਗਈ ਸੀ, ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦਾ ਖਮਿਆਜ਼ਾ ਅੱਜ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਤੇ ਇਸ ਹਾਦਸੇ ਦੇ ਲਈ ਜੋ ਲੋਕ ਨੇ ਉਹ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਪਰ 9 ਲੋਕਾਂ ਨੂੰ ਇਸ ਹਾਦਸੇ ਦਾ ਸ਼ਿਕਾਰ ਹੋਣਾ ਪਿਆ ਹੈ। ਹਾਲੇ ਤੱਕ ਜੋ ਜਾਣਕਾਰੀ ਆਈ ਹੈ, ਜੋ ਪੁਲਿਸ ਮੁਤਾਬਕ 9 ਲੋਕਾਂ ਦੀ ਮੌਤ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਕਈ ਲੋਕ ਜਿਹੜੇ ਨੇ ਹਾਲੇ ਲਾਪਤਾ ਨੇ। ਲਗਾਤਾਰ ਐਸਡੀਆਰਐਫ ਦੀਆਂ ਟੀਮਾਂ, ਸਥਾਨਕ ਪੁਲਿਸ ਦੀਆਂ ਟੀਮਾਂ ਰੈਸਕਿਊ ਦੇ ਵਿੱਚ ਲੱਗੀਆਂ ਹੋਈਆਂ ਨੇ। ਲੋਕ ਮਦਦ ਦੇ ਲਈ ਆਏ ਹੋਏ ਨੇ, ਪਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਦੀ ਦੇ ਵਿੱਚ ਇਹ ਵਾਹਨ ਡਿੱਗੇ ਹੋਏ ਨੇ। ਇੱਕ ਟੈਂਕਰ ਜੋ ਪੁਲ ਦੇ ਕੰਢੇ ਤੇ ਖੜਾ ਹੈ, ਇਸ ਨਾਲ ਵੀ ਹਾਦਸਾ ਵਾਪਰ ਸਕਦਾ ਹੈ ਤੇ ਇਸ ਦਾ ਵੀ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਨੂੰ ਪੁਲ ਦੇ ਜੋ ਕੰਢੇ ਤੇ ਟੈਂਕਰ ਖੜਾ ਹੈ ਉਸ ਨੂੰ ਪਿੱਛੇ ਖਿੱਚਿਆ ਜਾ ਸਕੇ ਤਾਂ ਜੋ ਇਹ ਹਾਦਸੇ ਦਾ ਸ਼ਿਕਾਰ ਨਾ ਹੋਵੇ। ਤਾਂ ਗੁਜਰਾਤ ਦੇ ਵਡੋਦਰਾ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ 45 ਸਾਲ ਪੁਰਾਣਾ ਇਹ ਬ੍ਰਿਜ ਢਹਿ ਢੇਰੀ ਹੋ ਗਿਆ। ਉਸ ਦਾ ਇੱਕ ਹਿੱਸਾ ਪਾਣੀ ਦੇ ਵਿੱਚ ਡਿੱਗ ਗਿਆ, ਜੋ ਵਿਚਕਾਰਲਾ ਹਿੱਸਾ ਹੁੰਦਾ ਹੈ ਜਿੱਥੇ ਗੱਡੀਆਂ ਵੀ ਖੜੀਆਂ ਸਨ, ਗੱਡੀ ਵਾਲੇ ਇੱਥੋਂ ਲੰਘ ਰਹੇ ਸਨ। ਅਚਾਨਕ ਇਹ ਪੁਲ ਦਾ ਵਿਚਕਾਰ ਵਾਲਾ ਹਿੱਸਾ ਨਦੀ ਦੇ ਵਿੱਚ ਜਾ ਡਿੱਗਦਾ ਹੈ।
अभी हम लोग जहाँ पे खड़े हैं 7:30 बजे के आसपास ये मुजपुर और गंभीरा के बीच का जो पुल है वो टूटने की खबर आई। स्थानिक तंत्र के सभी लोग यहाँ पे पहुंच गए थे। ये जानने को मिला कि ब्रिज के बीच में से 10 से 15 मीटर का जो एक स्लैब है वो टूट के गिर गया था। ब्रिज पे उसमें दो वाहन थे, वो भी वहाँ पे फंसे रहे और जो ब्रिज के ऊपर दो ट्रक, दो पिकअप और एक रिक्शा वो नीचे गिर के नदी में आ गए थे। स्थानिक लोगों ने और जो रेस्क्यू टीम्स हैं उन लोगों ने रेस्क्यू करना शुरू किया और अभी तक हमारे हाथ में जो डिटेल्स आई है लगभग 9 लोगों की मृत्यु हुई है और उनकी आगे की प्रोसेस पादरा सीएससी हॉस्पिटल में चालू है। 9 जितने लोगों को रेस्क्यू किया गया है उसमें से 5 को एसएसजी हॉस्पिटल रेफर किया गया। जो रेस्क्यू किए गए लोग हैं उसमें किसी की भी हालत गंभीर नहीं है और बचाव की जो कामगिरी है वो अभी भी चालू है।
सर, मतलब लोग अभी भी फंसे हुए हैं कि संभावना है?
हमारा अनुमान है, आप देख सकते हैं कि 2 ट्रक अभी भी पानी में डूबे हुए हैं। हमारा अनुमान है कि उसमें भी शायद कुछ लोग हो सकते हैं। वो जब एक बार उनकी डिटेल चेकिंग हो जाएगी तभी मैं आपको परफेक्टली कह पाऊंगा।